ਮਾਤਾ ਜੀ, ਕੀ ਨਾਮ ਆ ਆਪਣਾ?
ਸਿੰਦੋ।
ਕਿਹੜਾ ਪਿੰਡ ਹੈ?
ਹਰਦਾਸਪੁਰ।
ਤੁਸੀਂ ਸਿਵਲ ਹਸਪਤਾਲ ਫਗਵਾੜਾ ਦਾਖਲ ਹੋਏ, ਤੁਹਾਡੇ ਸੱਟਾਂ ਚੋਟਾਂ ਵੱਜੀਆਂ, ਕੀ ਮਾਮਲਾ ਲੜਾਈ ਝਗੜੇ ਦਾ ਸਾਰਾ?
ਇਹ ਦੀਵਾਲੀ ਦਾ ਚੱਲਦਾ ਸਾਡੇ।
ਕੀ ਚੱਲਦਾ ਜੀ ਇਹ?
ਝਗੜਾ ਤਾਂ ਬਾਥਰੂਮਾਂ ਤੋਂ। ਇਹਨੂੰ ਅਸੀਂ ਕਿਹਾ ਸੀ ਕੋਠੇ ਤੇ ਬਾਥਰੂਮ ਬਣਾ ਲਾ, ਇਹਦੇ ਮਕਾਨ ਅਸੀਂ ਪਾ ਕੇ ਦਿੱਤੇ, ਉਹ ਥੈਂ ਸਾਡਾ, ਰਜਿਸਟਰੀ ਸਾਡੇ ਕੋਲ।
ਕਿਹਨੂੰ ਕਿਹਨੂੰ ਕਿਹਾ ਸੀ ਔਰ ਕਿਹਨੇ ਮਾਰਿਆ ਤੁਹਾਡੇ?
ਮੁੰਡੇ ਪ੍ਰਕਾਸ਼ ਨੂੰ, ਪ੍ਰਕਾਸ਼ ਨੂੰ।
ਪ੍ਰਕਾਸ਼ ਕੌਣ ਆ?
ਪ੍ਰਕਾਸ਼ ਮੁੰਡਾ ਮੇਰਾ।
ਅੱਛਾ, ਉਹਨੇ ਤੁਹਾਡੇ ਮਾਰਿਆ?
ਉਹਨੇ ਮੇਰੇ ਸਵੇਰੇ ਅਸੀਂ ਇੱਦਾਂ ਹੋਈ, ਕੁੜੀ ਮੇਰੀ ਪੋਤੀ ਕਹਿੰਦੀ ਵੀ ਮੈਂ ਨਹੀਂ ਮੰਮੀ ਕਿਸੇ ਦੇ ਬਾਹਰ ਨੂੰ ਜਾਣਾ, ਪੌੜੀ ਹਲਕੀ ਜਿਹੀ ਲਾਈ, ਮੈਂ ਕਿਹਾ ਦੇ ਤਾਂ ਜਿੰਦਾ ਤਾਂ ਨਹੀਂ ਲੱਗਾ?
ਜੀ।
ਕਹਿੰਦੀ ਨਹੀਂ। ਉਹਨੂੰ ਮੈਂ ਕਿਹਾ ਚੱਲ ਗੇਟ ਖੋਲ੍ਹ ਦੇ। ਉਹਨੂੰ
ਸਵੇਰੇ ਕਿੰਨੇ ਵਜੇ ਦਾ ਟਾਈਮ ਸੀਗਾ?
ਟਾਈਮ ਤਾਂ ਹੁਣ ਮੈਨੂੰ ਪਤਾ ਨਹੀਂ, ਉਹ ਸੱਤ ਕੁ ਵਜੇ।
ਨਹੀਂ, ਰੌਲਾ ਕੀ ਚੱਲਦਾ ਇਹ ਬਾਥਰੂਮ ਦਾ ਤੁਹਾਡਾ?
ਬਾਥਰੂਮ ਦਾ ਇਹ ਰੌਲਾ ਚੱਲਦਾ ਵੀ ਬਾਥਰੂਮ ਹੈਗੇ ਸਾਡੇ ਘਰ ਦੇ। ਅਸੀਂ ਪਹਿਲਾਂ ਜਦੋਂ ਹੈ ਨਾ, ਪਹਿਲੀ ਸਟੋਰੀ ਦੱਸਾਂ, ਜਦੋਂ ਇਹ ਥੈਂ ਅਸੀਂ ਲਿਆ ਮੁੱਲ, ਅਸੀਂ ਮੁੱਲ ਲਿਆ ਤਾਂ ਇਹਨਾਂ ਨੂੰ ਦੋਹਾਂ ਨੂੰ ਬਹਾਲਿਆ।
ਜੀ। ਹੂੰ।
ਅਸੀਂ ਕਿਹਾ ਵੀ ਦ- ਉਹ ਬਾਹਰਲਾ ਥੈਂ ਤੁਸੀਂ ਕਹਿਣ ਲੈਣਾ ਵੀ ਜੈਨ ਇਹ ਥੈਂ ਲੈਣਾ, ਇਹਨ ਆਪ ਹੀ ਮਕਾਨ ਪਾਉਣੇ, ਆਪ ਹੀ ਬਾਥਰੂਮ ਉੱਥੇ ਬਣਾਉਣੇ। ਇਹ ਜਿਹੜੇ ਬਾਥਰੂਮ ਸਾਡੇ ਘਰ ਦੇ ਆ, ਇਹ ਅਸੀਂ ਆਪਣੇ ਬਣਾਏ ਆ, ਅਸੀਂ ਇਹ ਸਾਡੇ ਘਰ ਦੇ ਆ ਉੱਧਰਲੇ।
ਅੱਛਾ।
ਇਹ ਮੇਰੀ ਗੱਲ ਜੈਨ ਇੱਥੇ ਬਣਾਉਣੇ, ਹੁਣ ਆਪ ਬਣਾਉਣੇ ਆ। ਇਸ ਮੁੰਡੇ ਨੂੰ ਅਸੀਂ ਕਹਿ ਕਹਿ ਥੱਕ ਗਏ ਵੀ ਉੱਤੇ ਬਾਥਰੂਮ ਬਣਾ ਲਾ, ਕੋਠੇ ਤੇ ਬਣਾ ਲਾ, ਪੌੜੀ ਹੇਠ ਬਣਾ ਲਾ, ਪੈਸੇ ਹੈ ਨਹੀਂ।
ਤੁਹਾਡੇ ਹੋ ਹੋਰ ਵੀ ਕਿਸੇ ਨੇ ਮਾਰਿਆ ਜਾਂ ਇਕੱਲੇ ਮੁੰਡੇ ਨੇ ਮਾਰਿਆ?
ਪੈਸੇ ਉੱਦਾਂ ਤਾਂ ਸਾਰੇ ਇਕੱਠੇ ਹੋ, ਉਸ ਕੁੱਤਾ ਵਿੱਚ ਛੱਡਿਆ ਸੀਗਾ, ਉਹਨੇ ਵੀਡੀਓ ਆਪੇ ਬਣਾਈ ਹੋਈ ਆ।
ਕੀ ਨਾਮ ਕੀ ਹੈ ਮੁੰਡੇ ਦਾ ਪੂਰਾ ਜਿਹਨੇ ਮਾਰਿਆ?
ਪ੍ਰਕਾਸ਼ ਰਾਮ।
ਅੱਛਾ।
ਪ੍ਰਕਾਸ਼ ਨੇ ਮਾਰਿਆ।
ਅੱਛਾ।
ਸਾਰੇ ਇਕੱਠੇ ਹੋਏ ਸੀ, ਦੋ ਹੀ ਉਹ ਕੁੜੀ, ਵਹੁਟੀ, ਮੁੰਡਾ ਦੂਆ ਪੋਤਾ ਮੇਰਾ।
ਮੈਂ ਕਿਹਾ ਤੁਹਾਨੂੰ ਬਾਥਰੂਮ ਜਾਣ ਤੋਂ ਮਨਾ ਕਰਦੇ ਆ?
ਫਿਰ ਉਹ ਤਾਂ ਖਿੱਚ ਖਿੱਚ ਬਾਹਰ ਲਿਆਉਂਦਾ, ਸਾਨੂੰ ਕੱਢਿਆ, ਮੈਨੂੰ ਬਾਹਰ ਖਿੱਚ ਖਿੱਚ ਕੇ ਕਹਿੰਦਾ ਜਿਹੜੇ ਅੰਦਰ ਵੜਿਆ ਉਹਨੂੰ ਵੀ ਕੱਢ ਪਾਉਣੇ ਆ। ਕੁੜੀ ਤੋਂ ਸਾਡੇ ਹੀ ਇਹ ਹੀ ਸਾਡੇ ਆ, ਸਾਡੇ ਘਰ ਹੈਗੀ ਜਗ੍ਹਾ।
ਤੁਹਾਡੇ ਆਪਣੇ ਬਾਥਰੂਮ ਹੈ ਨਹੀਂ ਘਰ? ਅੱਛਾ ਜੀ।
ਜਗ੍ਹਾ ਦਾ ਕਰਕੇ ਅਸੀਂ ਪਹਿਲਾਂ ਥੈਂ ਲੈ ਕੇ ਇਹ ਹੀ ਬਣਾਏ ਆ। ਪਹਿਲਾਂ ਅਸੀਂ ਇਹ ਹੀ ਬਣਾਏ ਆਪਣੇ ਥੈਂ 'ਚ। ਅਸੀਂ ਪੁੱਤ ਕੁਛ ਬਣਾ ਨਹੀਂ ਸਕਦੇ, ਅਸੀਂ ਆਪ ਬਣਾਏ।
ਕਿੱਥੇ ਕਿੱਥੇ ਲੱਗੀਆਂ ਸੱਟਾਂ ਤੁਹਾਡੇ?
ਮੇਰਾ ਲੱਕ ਤੋੜ ਦਿੱਤਾ, ਮੇਰੇ ਤਾਂ ਲੱਕ ਨਹੀਂ ਹਿਲਦਾ।
ਕੀ ਕੀ ਮਾਰਿਆ ਤੁਹਾਡੇ ਉਹਨੇ?
ਮੈਨੂੰ ਚੱਕ ਚੱਕ ਮਾਰਿਆ, ਚੱਕ ਚੱਕ ਮਾਰਿਆ ਪ੍ਰਕਾਸ਼।
ਅੱਛਾ। ਕੀ ਕੀ ਕਾਰਵਾਈ ਮੰਗ ਮੰਗ ਕਰਦੇ ਪ੍ਰਸ਼ਾਸਨ ਤੋਂ? ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਣੀ ਚਾਹੀਦੀ, ਇਹਨੂੰ ਅੰਦਰ ਕਰੋ, ਅਸੀਂ ਇਹਨੂੰ ਬਾਹਰ ਹੀ ਕੱਢਣਾ ਇੱਥੋਂ। ਸਾਡਾ ਤੈਂ ਅਸੀਂ ਭਾਵੇਂ ਵੇਚਣਾ ਪਵੇ ਸਾਨੂੰ, ਅਸੀਂ ਇਹਨੂੰ ਬਾਹਰ ਆਪਣੇ ਥੈਂ 'ਚ ਅਸੀਂ ਰਹਿਣ ਨਹੀਂ ਦੇਣਾ ਬਸ।
ਜੀ।
ਹਾਂ, ਅਸੀਂ ਨਹੀਂ ਇਹਨੂੰ ਰਹਿਣ ਦੇਣਾ। ਹੁਣ ਸਾਡੀ ਇਹ ਹੀ ਮਿਹਨਤ ਆ ਪ੍ਰਸ਼ਾਸਨ ਮੂਹਰੇ ਵੀ ਇਹਨੂੰ ਬਾਹਰ ਹੀ ਕੱਢਣਾ।
ਕੋਈ ਪਹਿਲਾਂ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ ਇਹਦੇ ਬਾਰੇ?
ਅਸੀਂ ਕੱਲ੍ਹ ਗਏ ਸੀਗੇ, ਇਹਨਾਂ ਦਾ ਕੁੰਡਾ ਲਾਇਆ ਸੀ। ਉਹ ਉਹਨੇ ਵੀ ਇਹ ਕਿਹਾ ਸੀ, ਕਹਿੰਦੇ ਵੀ ਤੁਸੀਂ ਮੇਰੀ ਗੱਲ ਸੁਣੋ, ਆਪਣਾ ਦੇਖੋ ਜੁਗਾੜ ਬਣਾ ਲਓ, ਕੰਧ ਤੋੜ ਲਓ। ਅਸੀਂ ਨਹੀਂ ਤੋੜੀ। ਮੈਂ ਕਿਹਾ ਚੱਲ ਖੋਲੂਗਾ। ਫਿਰ ਅਸੀਂ ਸਰਪੰਚ ਨੂੰ ਰਾਤੀ ਦੱਸਿਆ, ਉਹ ਵੀ ਉਹਨ ਵੀ ਮੈਨੂੰ ਇਹ ਕਿਹਾ, ਕਹਿੰਦੇ ਤੁਸੀਂ ਕੰਧ ਤੋੜੋ, ਆਪਣੇ ਅੰਦਰ ਜਾਓ, ਸਰਪੰਚ ਕਹਿੰਦਾ ਹੈਂ। ਫਿਰ ਅਸੀਂ ਪੰਚਣੀ ਨੂੰ ਵੀ ਦੱਸਿਆ, ਅਸੀਂ ਕਿੰਨਿਆਂ ਨੂੰ ਦੱਸਿਆ।
ਪਿੰਡ ਦੀ ਪਿੰਡ ਦੀ ਪੰਚਾਇਤ ਨੇ ਤੁਹਾਡਾ ਕੋਈ ਕੋਈ ਫੈਸਲਾ ਨਹੀਂ ਕਰਾਇਆ?
ਫੈਸਲਾ ਇਹ ਮੰਨਦਾ ਹੀ ਨਹੀਂ, ਫਿਰ ਉਹ ਜਿਹੜੀ ਪੰਚਣੀ, ਉਹਨੂੰ ਅਸੀਂ ਦੱਸਿਆ, ਮੈਂ ਕਿਹਾ ਚਾਚੀ ਵੀ ਬਾਹਰੋਂ ਕਢਾ ਦੇ ਉਹਨੂੰ, ਕਹਿ ਕੁੰਡਾ ਖੋਲ੍ਹ ਦੇ, ਅਸੀਂ ਬਾਥਰੂਮ ਸਵੇਰ ਨੂੰ ਨਿਆਣੇ ਨਹੀਂ ਕਿਤੇ ਜਾਂਦੇ।
ਅੱਛਾ।
ਉਹਨ ਖਰਿਆ ਇਹਨੂੰ ਫੋਨ ਕੀਤਾ, ਉਹਨੂੰ ਬੋਲਿਆ ਬਹੁਤ। ਇਹ ਮੰਨਣਾ ਨਹੀਂ, ਕਹਿੰਦਾ ਮੈਂ ਮੰਨਦਾ ਹੀ ਨਹੀਂ, ਕਿਸੇ ਰਿਸ਼ਤੇਦਾਰ ਦੀ ਨਹੀਂ ਮੰਨਦੀ। ਰਿਸ਼ਤੇਦਾਰ ਅਸੀਂ ਸਾਰੇ ਢੋਤੇ ਵੀ ਕਿਸੇ ਤਰ੍ਹਾਂ ਇਹਨੂੰ ਮਨਾਵੋ, ਨਹੀਂ ਮੰਨਿਆ। ਭਾਪਾ ਬਣਾ ਦੇਵੇ ਹੁਣ ਤਾਂ ਫੇਰ ਇਹ ਠੀਕ ਹੈ, ਭਾਪਾ ਬਣਾ ਕੇ ਦੇ ਦੇਵੇ।
ਤੁਹਾਡਾ ਨਾਮ ਪੂਰਾ ਕੀ ਹੈ?
ਛਿੰਦੋ ਹੀ ਹੈ।
ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਰਾਮ ਪ੍ਰਕਾਸ਼ ਹੈ, ਸਨ ਆਫ ਰਾਮ ਮੂਰਤੀ ਹੈ।
ਸਰ ਸਰ, ਹਸਪੀਟਲ ਤੁਸੀਂ ਐਡਮਿਟ ਆ ਤਾਂ ਤੁਹਾਡੇ ਫਾਦਰ ਰਾਮ ਮੂਰਤੀ, ਮਾਤਾ ਸ਼ਿੰਦੋ ਨੇ ਇਲਜ਼ਾਮ ਲਗਾਏ ਹੈਗੇ ਕੁੱਟਮਾਰ ਕੀਤੀ ਹੈਗੀ ਤੁਸੀਂ, ਜਿਨ੍ਹਾਂ ਨਾਲ ਉਹਦੇ ਲੱਕ ਤੇ ਡੂੰਘੀਆਂ ਸੱਟਾਂ ਵੱਜੀਆਂ, ਹੱਥਾਂ ਤੇ ਸੱਟਾਂ ਵੱਜੀਆਂ। ਕੀ ਮਾਮਲਾ ਹੈ ਸਾਰਾ?
ਮਾਮਲਾ ਭਾਜੀ ਇਹ ਆ ਕਿ ਮੈਨੂੰ ਮੇਰੇ ਡੈਡੀ ਦੀ ਜੋ ਜਗ੍ਹਾ ਦਿੱਤੀ ਹੋਈ ਹੈ ਨਾ, ਉਹਦੇ ਮੁਤਾਬਕ ਮੈਂ ਰਹਿ ਰਿਹਾ।
ਜੀ।
ਪੰਦਰਾਂ ਸਾਲ ਮੈਨੂੰ ਹੋ ਗਏ ਰਹਿੰਦੇ ਨੂੰ। ਅੱਜ ਇਹ ਮੇਰੇ ਘਰ ਆ ਕੇ ਇਹਨਾਂ ਨੇ ਹਮਲਾ ਕੀਤਾ। ਹੁਣ ਪੌੜੀ ਲਾ ਕੇ ਉੱਪਰ ਚੜ੍ਹ ਕੇ ਜਿੰਦਾ ਤੋੜਿਆ ਇਹਨੀ ਕੁੰਡਾ।
ਜੀ।
ਤੋੜਨ ਤੋਂ ਬਾਅਦ ਇਹਨਾਂ ਨੇ ਮੇਰੇ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਹੈ ਅਤੇ ਮੇਰੇ ਨਾਲ ਕੀਤੀ ਹੈ ਅਤੇ ਉਲਟ ਮੇਰੇ ਘਰ ਨੂੰ ਢਾਇਆ, ਇਹਦੀ ਕੰਧ ਢਾਉਣੀ ਸ਼ੁਰੂ ਕਰਤੀ ਹੈ, ਜਿਹਦੇ ਨਾਲ ਜਿਹਦੇ ਨਾਲ ਮੰਮੀ ਮੇਰੀ ਨੂੰ ਕੁਛ ਨਹੀਂ ਅਸੀਂ ਕਿਹਾ, ਉਹ ਆਪ ਜਾਣੀ ਕਿ ਘਰੋਂ ਬਾਹਰ ਗਈ ਹੈ ਚੱਲ ਕੇ ਅਤੇ ਬਾਅਦ ਵਿੱਚ ਜਾ ਕੇ ਉਹਨੇ ਇਹ ਸੈ ਪ੍ਰੋਸੈਸ ਕੀਤਾ ਕਿ ਮੇਰੇ ਇੱਥੇ ਲੱਗ ਗਈ ਸੱਟ ਜਾਂ ਮੇਰੇ ਉੱਥੇ ਲੱਗ ਗਈ।
ਉਹਨਾਂ ਦਾ ਕਹਿਣਾ ਕਿ ਮੈਂ ਬਾਥਰੂਮ ਗਈ ਸੀ ਤੇ ਮੈਨੂੰ ਉਦੋਂ ਕੁੱਟਮਾਰ ਹੋਈ ਮੇਰੇ ਨਾਲ।
ਉਹਦੇ ਹਾਂ ਨਹੀਂ, ਕੁੱਟ ਹੋਈ ਇੱਦਾਂ ਨਹੀਂ ਹੋਈ ਭਾਜੀ, ਕੰਧ ਟੱਪ ਕੇ ਪੌੜੀ ਲਾ ਕੇ ਫੇਰ ਇਹ ਗਏ।
ਸਰ ਇਹ
ਹੁਣ ਭਾਜੀ ਦੇਖੋ, ਮੇਰੀ ਗੱਲ ਸੁਣੋ, ਹੁਣ ਮੈਂ ਇੱਥੇ ਆ ਅਤੇ ਮੇਰਾ ਹੁਣ ਘਰ ਮਕਾਨ ਢਾਹ ਰਹੇ ਆ।
ਅੱਛਾ।
ਹਾਂਜੀ।
ਸੋ ਅ, ਅਸਲ ਮਾਮਲਾ ਹੈ ਕੀ? ਕਿਉਂ ਤੁਹਾਡੇ ਇੱਕੋ ਪਰਿਵਾਰ 'ਚ ਰਹਿੰਦੇ ਹੈਗੇ ਇੱਕੋ ਛੱਤ ਥੱਲੇ, ਇਹ ਬਾਥਰੂਮ ਟੋਇਲਟ ਦਾ ਰੌਲਾ ਅਸਲ ਵਿੱਚ ਹੈ ਕੀ?
ਸੱਤ।
ਉਹਨਾਂ ਦਾ ਕਹਿਣਾ ਕਿ ਅਸੀਂ ਸਾਡੇ ਘਰ 'ਚ ਕੋਈ ਜਗ੍ਹਾ ਹੈਗੀ ਆ, ਅਸੀਂ ਉਧਰ ਟੋਇਲਟ ਨਹੀਂ ਬਣਾ ਸਕਦੇ ਔਰ ਜਦੋਂ ਅਸੀਂ ਉੱਧਰ ਜਾਂਦੇ ਹਾਂ ਤਾਂ ਇਹ ਪ੍ਰੋਬਲਮ ਕਰਦੇ ਆ।
ਉਹ ਭਾਜੀ ਇੱਦਾਂ ਸੀਗੀ, ਜੋ ਮੈਨੂੰ ਇਹਨਾਂ ਨੇ ਪ੍ਰਾਪਰਟੀ ਦਿੱਤੀ ਹੈ ਨਾ, ਉਹ ਮੇਰੇ ਡੈਡੀ ਨੇ ਹੀ ਮੈਨੂੰ ਦਿੱਤੀ ਆ।
ਜੀ।
ਉਹਦੇ ਵਿੱਚ ਮੈਨੂੰ ਰਹਿੰਦੇ ਨੂੰ ਪੰਦਰਾਂ ਸਾਲ ਹੋ ਗਏ ਆ। ਉਹ ਹੁਣ ਇਹ ਮੇਤੋਂ ਇਹ ਕਹਿੰਦੇ ਆ ਕਿ ਇਹ ਬਾਥਰੂਮ ਜਿਹੜੇ ਆ ਇਹ ਮੇਰੇ ਆ, ਸਾਡੇ ਆ। ਇਹ ਇਸੇ ਗੱਲ ਦਾ ਰੌਲਾ ਆ, ਕਿਉਂਕਿ ਜੋ ਮੈਨੂੰ ਇਹ ਜਗ੍ਹਾ ਦਿੱਤੀ, ਮੈਂ ਉਹਦੇ ਮੁਤਾਬਕ ਆਪਣੇ ਮਕਾਨ ਪਾਏ ਆ ਅਤੇ ਮੈਂ ਉਹਦੇ ਵਿੱਚ ਰਹਿੰਦਾ, ਪੈਸਾ ਮੈਂ ਸਾਰਾ।
ਨਹੀਂ, ਬਾਥਰੂਮ ਬਾਥਰੂਮ ਸਿਰਫ ਯੂਜ਼ ਕਰਨ ਆਉਂਦੇ ਜਾਂ ਉੱਤੇ ਕੋਈ ਕ- ਕਬਜ਼ਾ ਟਾਈਪ ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਸਾਡੇ?
ਉਹ ਮੇਰੇ ਨਾਲ ਸਹਿਮਤੀ ਸੀ ਜਿੰਨਾ ਚਿਰ ਭਾਜੀ ਮੇਰੇ ਨਾਲ ਸਹਿਮਤੀ ਸੀ ਅਤੇ ਮੈਂ ਇਹਨਾਂ ਨੂੰ ਆਉਣ ਦਿੰਦਾ ਸੀਗਾ, ਹੈ ਨਾ।
ਜੀ।
ਅੱਜ ਮੇਰੀ ਇਹ ਐਂਟੀ ਹੋ ਗਏ ਆ ਅਤੇ ਮੈਂ ਹੁਣ ਨਹੀਂ ਆਉਣ ਇਹਨਾਂ ਨੂੰ ਦੇ ਸਕਦਾ।
ਨਹੀਂ, ਕੀ ਇਹ ਜਗ੍ਹਾ ਦੀ ਕੋਈ ਵੰਡ ਵਗੈਰਾ ਹੋ ਚੁੱਕੀ ਹੈ?
ਹਾਂਜੀ ਹਾਂਜੀ, ਜੋ ਵੀ ਕੀਤਾ ਹੈ ਮੇਰੇ ਡੈਡੀ ਨੇ ਸੋਚ ਸਮਝ ਕੇ ਕੀਤਾ ਹੈ। ਉਹਨੇ ਮੈਨੂੰ ਇਹ ਜਗ੍ਹਾ ਦਿੱਤੀ ਹੋਊ ਆ, ਮੈਂ ਉਹਦੇ ਨਾਲ ਕੰਮ ਕਰਦਾ ਸੀ। ਜਦੋਂ ਜਗ੍ਹਾ ਖਰੀਦੀ, ਉਹਦੇ ਵਿੱਚ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਹੋਏ।
ਸੋ ਪ੍ਰਕਾਸ਼ ਜੀ, ਉਹਨਾਂ ਨੇ ਤੁਹਾਡੇ ਤੇ ਅ, ਡੂੰਘੇ ਆਰੋਪ ਲਾਏ ਹੈਗੇ ਆ।
ਹਾਂਜੀ।
ਤੁਸੀਂ ਆਪਣੇ ਪੱਖ ਵਿੱਚ ਕੁਝ ਹੋਰ ਕਹਿਣਾ ਚਾਹੁੰਦੇ ਆ ਕਿ ਕਿੰਨੀ ਕੁ ਸੱਚਾਈ ਹੈਗੀ ਆ?
ਹੂੰ।
ਕਿਉਂਕਿ ਉਹਨਾਂ ਨੇ ਕਿਹਾ ਕਿ ਅ, ਸਾਨੂੰ ਇਹ ਜਿਹੜੀ ਹੈਗੇ ਆ ਸਾਡੇ ਡੂੰਘੀਆਂ ਸੱਟਾਂ ਮਾਰੀਆਂ ਹੈਗੀਆਂ ਵਾਂ।
ਹਾਂਜੀ ਹਾਂਜੀ।
ਜੀ।
ਭਾਜੀ ਦੇਖੋ, ਆਹ ਸੱਟਾਂ ਤਾਂ ਹੁਣ ਜੇ ਕਹੀਏ ਸਾਡੇ ਵੀ ਲੱਗੀਆਂ ਹਨਾ।
ਤੁਹਾਡੇ ਸੱਟ ਕਿਹਨੇ ਮਾਰੀ ਹੈ?
ਇਹ ਸਾਡੇ ਮੇਰੇ ਡੈਡੀ ਨੇ ਮਾਰੀ ਜੀ।
ਅੱਛਾ।
ਹਾਂਜੀ।
ਕੀ ਮਾਰਿਆ?
ਇਹ ਭਾਜੀ ਉਹਨੇ ਮੇਰੇ ਹਥੌੜਾ ਮਾਰਿਆ।
ਅੱਛਾ।
ਹਾਂਜੀ।
ਅ, ਤੇ ਫਿਰ ਤੁਸੀਂ ਕੁਝ ਹੋਰ ਆਪਣੇ ਪੱਖ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪੱਖ ਵਿੱਚ ਮੈਂ ਇਹ ਭਾਜੀ ਪ੍ਰਸ਼ਾਸਨ ਅੱਗੇ ਮੈਂ ਇਹ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਮੇਰੀ ਕੋਈ ਮੰਗ ਨਹੀਂ।
ਤੁਸੀਂ ਕੀ ਚਾਹੁੰਦੇ, ਕਿਸ ਤਰ੍ਹਾਂ ਦਾ ਇਨਸਾਫ ਮਿਲਣਾ ਚਾਹੀਦਾ? ਕੀ ਹੋਣਾ ਚਾਹੀਦਾ ਕਿ ਜਿਹੜਾ ਟੋਇਲਟ ਦਾ ਰੌਲਾ ਇਹ ਕਿਸ ਤਰ੍ਹਾਂ ਖਤਮ ਹੋ ਸਕਦਾ?
ਇਨਸਾਫ ਮੈਨੂੰ ਮੇ- ਮੇਰੀ ਭਾਜੀ ਜਗ੍ਹਾ ਦੇ ਵਿੱਚ ਮੈਨੂੰ ਮੇਰੇ ਬਾਥਰੂਮ ਵਗੈਰਾ ਮਿਲਣੇ ਚਾਹੀਦੇ ਹੈ ਨਾ, ਮੈਨੂੰ ਰਹਿੰਦੇ ਨੂੰ ਮੇਰੇ ਘਰ ਦੇ ਵਿੱਚ ਐਂਟਰ ਹੁੰਦੇ ਉਹ।
ਨਹੀਂ ਭਾਜੀ, ਅਗਰ ਬਾਥਰੂਮ ਯੂਜ਼ ਕਰਦੇ ਆ, ਤੁਹਾਨੂੰ ਤੁਹਾਨੂੰ ਰੋਕਦੇ ਆ ਉੱਥੇ ਜਾਣ ਤੋਂ?
ਹਾਂਜੀ ਹਾਂਜੀ।
ਬਾਥਰੂਮ ਨਹੀਂ ਭਾਜੀ, ਮੇਰੇ ਅੰਡਰ ਆ ਉਹ ਨਾ ਮੇਰੀ।
ਤੁ- ਤੁਸੀਂ ਕੀ ਚਾਹੁੰਦੇ ਹੋ, ਨਾ ਆਉਣ?
ਨਹੀਂ ਨਹੀਂ, ਮੈਂ ਮਨਾ ਕਰਦਾ ਵੀ ਨਹੀਂ ਹੁਣ ਮੇਰੇ ਘਰ ਨਹੀਂ ਹੋਣੇ ਚਾਹੀਦੇ।
ਫਿਰ ਉਹ ਕਹਿੰਦੇ ਸਾਡੇ ਘਰ 'ਚ ਜਗ੍ਹਾ ਵਾ, ਉਹ ਕਿੱਥੇ ਜਾ ਸਕਦੇ?
ਨਹੀਂ ਭਾਜੀ, ਇਹ ਇਹ ਮੈਟਰ ਉਹਨਾਂ ਦਾ ਆ।
ਅੱਛਾ, ਮਤਲਬ ਕਿ ਰੌਲਾ ਅਸਲ 'ਚ ਬਾਥਰੂਮ ਟੋਇਲਟ ਦਾ ਹੀ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਕੰਧ ਢਾਉਣ ਦਾ ਕੀ ਮਸਲਾ ਹੈਗਾ?
ਕੰਧ ਭਾਜੀ ਉਹ ਢਾਹ ਕੇ ਹੁਣ ਇਹ ਪ੍ਰੂਫ ਕਰਦੇ ਕਿ ਇਹ ਸਾਡਾ ਆ, ਜਦ ਕਿ ਬਾਉਂਡਰੀ ਵਾਲ ਕੀਤੀ ਹੋਈ ਮੇਰਾ ਜਿਹੜਾ ਮਕਾਨ ਹੈ ਬੰਦ ਆ। ਮੈਂ ਆਪਣੇ ਘਰ ਦੇ ਵਿੱਚ ਰਹਿ ਰਿਹਾ, ਟੂਟੀ ਮੇਰੀ ਲੱਗੀ, ਉਹ ਬਿੱਲ ਮੇਰੇ ਨਾਂ ਤੇ ਲੱਗਾ ਆ।
ਜੀ। ਜੀ।
ਪੰਦਰਾਂ ਸੋਲਾਂ ਸਾਲ ਮੈਨੂੰ ਰਹਿੰਦੇ ਨੂੰ ਹੋ ਗਿਆ ਘਰ ਦੇ ਵਿੱਚ।
ਜੀ।
ਅੱਜ ਮੈਨੂੰ ਉਹ ਬੇਦਖਲ ਕਰਕੇ ਮੇਰੇ 'ਤੇ ਕੇਸ ਲਾਉਂਦੇ ਆ, ਮੈਨੂੰ ਧੱਕਾ ਕਰਦੇ ਮੇਰੇ ਨਾਲ। ਮੈਨੂੰ ਇਨਸਾਫ ਮਿਲਣਾ ਚਾਹੀਦਾ।
ਜੀ ਜੀ ਆਖਰ ਵਿੱਚ ਤੁਸੀਂ ਆਪਣੀ ਸਫਾਈ ਵਿੱਚ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ।
ਜੀ।
ਠੀਕ ਹੈ ਭਾਜੀ, ਮੇਰਾ ਬਸ ਇਹੀ ਹੈ।
ਕੀ ਨਾਮ ਆ ਆਪਣਾ?
ਮੇਰਾ ਰਾਮ ਮੂਰਤੀ।
ਕਿਹੜਾ ਪਿੰਡ ਹੈ ਜੀ?
ਹਰਦਾਸਪੁਰ।
ਤੁਹਾਡੇ ਕੁੱਟਮਾਰ ਹੋਈ, ਕੀ ਮਾਮਲਾ ਹੈ?
ਕੁੱਟਮਾਰ ਦਾ ਮਾਮਲਾ ਕਿ ਉਹ ਸਾਡੇ ਥਾਂ ਦੇ ਵਿੱਚ ਜਾਣੀ ਕਿ ਬਾਥਰੂਮ ਸਾਡੇ ਬਣੇ ਆ।
ਜੀ।
ਅਸੀਂ ਉਹਨੂੰ ਗੇਟ ਇੱਕ ਲਾ, ਉਹ ਮੇਰਾ ਜਿਹੜਾ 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 ਮੇਰਾ ਮੁੰਡਾ ਬੜੇ ਤੇ ਛੋਟਾ ਪ੍ਰਕਾਸ਼, ਉਹ ਉਸ ਮਕਾਨ ਦੇ ਵਿੱਚ ਰਹਿੰਦਾ ਜਿੱਥੇ ਸਾਰੇ ਜਾਣੀ ਕਿ ਜਿੱਥੇ ਟੋਇਲਟਾਂ ਸਾਡੀਆਂ ਸਾਰੇ ਹੈਗੀਆਂ।
ਜੀ।
ਅਤੇ ਉਹਨਾਂ ਨੇ ਟੋਇਲਟਾਂ ਜਾਣੀ ਕਿ ਸਾਡੀ ਜਦੋਂ ਅਸੀਂ ਗਏ, ਉਹ ਰੰਜਿਸ਼ ਦੇ ਨਾਲ ਪਤਾ ਨਹੀਂ ਉਹਨੇ ਕਿਹਾ ਦਿਮਾਗ ਦੇ ਵਿੱਚ ਆਇਆ, ਸਾਨੂੰ ਉਹਨੇ ਖਰਾਬ ਕੀਤਾ। ਅਤੇ ਟੋਲ ਉਹ ਟੋਇਲਟਾਂ ਜਾਂਦਿਆਂ ਨੂੰ ਜਾਣੀ ਸਾਢੇ ਕੁ ਛੇ ਵਜੇ ਦੇ ਟਾਈਮ ਦੇ ਨਾਲ ਜਦੋਂ ਨਿਆਣੇ ਗਏ ਤਾਂ ਉਹਨਾਂ ਨੇ ਗੇਟ ਲਾ ਲਿਆ ਅੰਦਰੋਂ ਔਰ ਖੋਲ੍ਹਣ ਖੋਲ੍ਹਣ ਨਹੀਂ ਦਿੱਤਾ।
ਜੀ।
ਤਾਂ ਨਿਆਣਿਆਂ ਨੇ ਉਹ ਕੋਸ਼ਿਸ਼ ਕੀਤੀ ਵੀ ਚਲੋ ਇੱਧਰ ਦੀ ਨਹੀਂ, ਅਸੀਂ ਕੋਈ ਪੌੜੀ ਲਾ ਕੇ ਉੱਧਰ ਉੱਧਰ ਜਾਈਏ। ਉੱਤਰ ਗਏ ਉਹਨੇ, ਜਦ ਉਤਰੇ ਉਹਨੇ ਗੇਟ ਖੋਲ੍ਹਿਆ, ਉਹ ਉਹ ਟੋਇਲਟ ਚਲੇ ਗਏ। ਉਹ ਮਗਰੋਂ ਫਿਰ ਉਹ ਜਿਹੜਾ ਮੁੰਡਾ ਸੀਗਾ ਉਹ ਪ੍ਰਕਾਸ਼, ਉਹ ਆਇਆ, ਉਹਨੇ ਆ ਕੇ ਜਾਣੀ ਕਿ ਸਾਨੂੰ ਕੋਈ ਦੇਖਿਆ ਨਹੀਂ, ਸੁਣਿਆ ਨਹੀਂ, ਸਾਰਾ ਪਰਿਵਾਰ ਇਕੱਠਾ ਹੋ ਗਿਆ। ਇਕੱਠਾ ਹੋ ਕੇ ਸਾਨੂੰ ਦੂਜੀਆਂ ਸੱਟਾਂ ਮਾਰੀਆਂ, ਮੇਰੇ ਘਰ ਵਾਲੀ ਦੇ ਵੀ, ਸਿੰਧੂ ਦੇ ਵੀ, ਔਰ ਮੇਰੇ ਨਾਲ ਵੀ, ਮੇਰੇ 'ਤੇ ਵੀ ਮਤਲਬ ਮੁੱਕਾ ਬਾਈ ਡੰਡਾ ਡੰਡੇ ਡੁੰਡੇ ਮਾਰੇ, ਸੱਟਾਂ ਮੇਰੇ ਵੀ ਲੱਗੀਆਂ, ਸਾਡੇ ਐਨਕਾਂ ਮੇਰੀਆਂ ਟੁੱਟ ਗਈਆਂ। ਜਾਣੀ ਕਿ ਇਹ ਦੇਖੋ ਕਿ ਸਾਡੀ ਜਾਇਦਾਦ ਹੁੰਦਿਆਂ ਹੋਇਆਂ ਔਰ ਸਾਡਾ ਹਰ ਚੀਜ਼ ਸਾਡੀ ਬਣੀ ਹੋਈ ਹੈ, ਸਾਡੇ ਕੋਲ ਪੂਰਾ ਸਬੂਤ ਆ, ਪੂਰੇ ਸਾਡੇ ਜਾਣੀ ਕਿ ਕਾਗਜ਼ ਆ ਸਾਡੇ।
ਤੁਸੀਂ ਤੁਸੀਂ ਇਹ ਜਿਹੜਾ ਬਾਥਰੂਮ ਟੋਇਲਟ ਦਾ ਮਸਲਾ ਵਾ, ਅ, ਝੇੜੂ ਪੁਲਿਸ ਦੇ ਧਿਆਨ 'ਚ ਲਿਆਂਦਾ ਸੀ ਪਹਿਲਾਂ? ਸੁਲਝਾਉਣ ਦੀ ਮਸਲਾ ਨਹੀਂ ਕੀਤਾ ਅ, ਪ- ਪੰਚਾਇਤ ਨੂੰ ਜਾਂ ਧਿਆਨ 'ਚ ਦਿੱਤਾ ਹਰਦਾਸਪੁਰ ਦੀ ਨੂੰ?
ਹਾਂ, ਪਹਿ ਪਹਿਲਾਂ ਅਸੀਂ ਗਏ ਸੀ ਪੰਚਾਇਤ ਕੋਲ, ਪੰਚਾਇਤ ਵਾਲੇ ਕਹਿੰਦੇ ਤੁਸੀਂ ਉੱਥੇ ਜਾਓ। ਅਤੇ ਜਦੋਂ ਅਸੀਂ ਚਹੇੜੂ ਗਏ ਤਾਂ ਉਹਨਾਂ ਨੂੰ ਜਾ ਕੇ ਦੱਸਿਆ ਅਸੀਂ ਵੀ ਆਹ ਚਾਂਸ ਹੋ ਗਿਆ, ਵੀ ਤੁਸੀਂ ਇਹਦਾ ਸਾਡਾ ਮ ਮਸਲਾ ਹੱਲ ਕਰੋ, ਵੀ ਅਸੀਂ ਟੋਇਲਟਾਂ ਅਲੱਗ ਕਰ ਲੈਣੀਆਂ, ਵੀ ਇਹ ਅਸੀਂ ਦੀਵਾਰ ਪਾ ਲੈਣੀ ਨਾਲ ਦੀ। ਤੇ ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਵੀ ਤੁਹਾਡਾ ਕੰਮ ਕਰਾਉਂਦੇ ਹਾਂ, ਟੋਇਲਟਾਂ ਨੂੰ ਮਤਲਬ ਕਿ ਤੁਹਾਡਾ ਕਰਾਉਂਦੇ। ਅਤੇ ਉਸ ਵਕਤ ਫਿਰ ਬਾਅਦ ਵਿੱਚ ਪੰਚਾਇਤ ਦੇ ਪੰਚਾਇਤ ਹੋਈ ਉੱਥੇ, ਪੰਚਾਇਤ ਦੇ ਵਿੱਚ ਇਹੀ ਗੱਲ ਨਿਬੜੀ ਵੀ ਚਲੋ ਉਹ ਇਹ ਪ੍ਰਕਾਸ਼ ਨਹੀਂ ਮੰਨਿਆ, ਕਹਿੰਦਾ ਮੈਂ ਨਹੀਂ ਉੱਥੇ ਵੜਨ ਦੇਣਾ, ਮੈਂ ਨਹੀਂ ਉੱਥੇ ਟੋਇਲਟਾਂ ਨੂੰ ਜਾਣ ਦੇਣਾ, ਟੋਇਲਟਾਂ ਮੇਰੀਆਂ ਮੇਰੇ ਸਾਡੀਆਂ। ਉਹ ਹਾਲੇ ਕਿ ਮਕਾਨ ਬਣਾਉਣ ਤੋਂ ਕਮ ਸੇ ਕਮ ਛੱਬੀ ਸਾਲ ਪਹਿਲਾਂ ਸਾਡੀਆਂ ਬਣਾਈਆਂ ਮਕਾਨ ਸਾਡੇ ਜਾ ਕੇ ਸੱਟਾਂ ਸਾਡੀ ਜੀ ਗੁੱਟ 'ਤੇ ਵੀ ਲੱਗੀ ਆ, ਆਹ ਗੁੱਟ ਮੇਰੀ ਉਂਗਲੀ ਵੀ ਟੁੱਟ ਗਈ ਆ, ਤਾਂ ਇੱਥੇ ਮੇਰੇ ਬਹੁਤ ਜ਼ਿਆਦਾ ਸੱਟ ਥੱਲੇ ਵੀ।
ਹੁਣ ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ ਜੀ? ਕੀ ਕੀ ਕਾਰਵਾਈ ਦੀ ਮੰਗ ਕਰਦੇ ਆ? ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੇ ਐਸੇ ਜਿਹੜੇ ਲੜਕੇ ਆ ਔਰ ਮਾਤਾ ਪਿਤਾ ਨਾਲ ਕਰਦੇ, ਇਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ।
ਠੀਕ ਹੈ। ਡਾਕਟਰ ਸਾਹਿਬ, ਜਿਹੜੇ ਦੋ ਬਜ਼ੁਰਗ ਪੇਸ਼ੈਂਟ ਆਏ ਹੈਗੇ, ਕੀ ਮਾਮਲਾ ਹੈ ਸਰ?
ਐਮਐਲਸੀ ਦੇ ਪੇਸ਼ੈਂਟ ਹੈ, ਦੋ ਪੇਸ਼ੈਂਟ ਹੈ, ਸ਼ਿੰਦੋ ਤੇ ਰਾਮ ਮੂਰਤੀ। ਇਹ ਸਵੇਰੇ ਅੱਠ ਵੀਹ ਤੇ ਆਏ ਸੀਗੇ ਤੇ ਉਹਨਾਂ ਦੀ ਐਮਐਲਸੀ ਕਰ ਦਿੱਤਾ ਹੋਇਆ।
ਜੀ। ਸਰ ਕਿ ਡਾਕਟਰ ਸਾਹਿਬ, ਕਿਹੜੇ ਪਿੰਡ ਤੋਂ ਹੈਗੇ?
ਹਰਦਾਸਪੁਰ ਪਿੰਡ ਹੈ।
ਕੀ ਕੀ ਕੰਡੀਸ਼ਨ ਸੀ ਜੋ ਇੱਥੇ ਆਏ ਹੈ?
ਠੀਕ ਨੇ, ਗੁੱਝੀਆਂ ਸੱਟਾਂ ਲੱਗੀਆਂ ਹੋਈਆਂ। ਉਹਨਾਂ ਦਾ ਐਮਐਲਸੀ ਕਰ ਦਿੱਤਾ ਹੋਇਆ ਤੇ ਐਕਸਰੇ ਕਰਵਾਉਣਾ ਹੈ।
ਜੀ। Thank you.